ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਕ੍ਰੋਸ ਅੰਗ 'ਚ ਬੈੜ ਲੈ ਕੇ ਆਏ ਹੋ ਕਿ ਤਾਜੀ ਸੂਈ ਹੈ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਨਾਂ ਵੀਰ ਦਾ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਜਿਹੜੀ ਵੀਰੇ ਆਪਾਂ ਸਕਰੀਨ ਤੇ ਵੈੜ ਦੇਖੀਏ, ਕਿੰਨਵਾਂ ਸੂਆ, ਕੈ ਦਿਨਾਂ ਦੀ ਸੂਈ ਹੈ?
ਦੂਜਾ ਦੂਜਾ ਸੂਆ, ਤੜਕੇ ਸੂਈ ਸੀ, ਤੜਕੇ ਸੱਤ ਕਿਲੋ ਦੁੱਧ ਕੱਢਿਆ, ਜਮਾ ਬੋਲੇ ਸਾਫ ਕਰੀ ਪਿਆ ਭਰਾ ਮੇਰਿਆ।
ਦੂਜਾ ਸੂਆ ਵੀਰ ਕਹਿੰਦਾ ਸਵੇਰੇ ਸੂਈ ਸੀਗੀ ਤਕਰੀਬਨ ਤਿੰਨ ਕੁ ਵਜੇ। ਪੁੜਾ ਪੜਾ ਵੈੜ ਨੇ ਚੱਕਦਾ, ਬਿਲਕੁਲ ਜਾਨ ਵਾਲੀ ਵੈੜ ਆ। ਮੋਟਾ ਮੋਟਾ ਨਿਖੜਵਾਂ ਥਣ, ਸੀਲ ਠੰਡੀ ਦਾ ਦੇਖੋ ਕੋਈ ਅੰਤ ਨਹੀਂ। ਸਵੇਰੇ ਵੀਰ ਕਹਿੰਦਾ ਸੱਤ ਕਿਲੋ ਬੋਲੀ ਕੱਢੀ ਹੈ, ਬੇਲੀ ਕਰੀ ਹੋਈ ਆਪਣੀ।
ਬਿਲਕੁਲ ਠੰਡੀ ਸੀ ਵੀਰੇ।
ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਸ਼ਾਮ ਨੂੰ ਤਕਰੀਬਨ ਤਿੰਨ ਸਾਢੇ ਤਿੰਨ ਦਾ ਹੈਗਾ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਵੀਰ ਦੇ ਘਰੇ ਦੋ ਟਾਈਮ ਮਿਲਕਿੰਗ ਕਰਕੇ ਲਿਆ ਸਕਦੇ ਹੋ। ਕੋਈ ਧੋਖਾਧੜੀ ਵਾਲਾ ਕੰਮ ਨਹੀਂਗਾ, ਵਪਾਰ ਦਾ ਕੰਮ ਹੈ ਜੈਨੂਅਨ ਵੀਰ ਦਾ। ਥਣ ਲੇਵੇ ਦਾ ਦੇਖੋ ਹਵਾਨਾ, ਵੈੜ ਨੇ ਦੁਬਾਰੇ ਫੇਰ ਭਰ ਲਿਆ। ਵੀਰੇ ਤਕਰੀਬਨ ਕਿੰਨਾ ਕੁ ਦੁੱਧ ਦੇ ਦੂਗੀ?
ਵੀਰੇ ਜਿਹਤੋਂ ਭਲੂਣ ਬੱਸੀ ਬੰਦੇ ਲੈ ਸਤਾਰਾਂ ਕਿਲੋ ਦੁੱਧ ਕੱਢਿਆ ਹੈਗਾ ਭਲੂਣ ਦਾ
ਪਹਿਲਾਂ ਨੇ ਵੀਰ ਕਹਿੰਦਾ ਸਤਾਰਾਂ ਕਿਲੋ ਦੁੱਧ ਦਿੱਤਾ ਹੋਇਆ, ਖੁੱਲੇ ਪੈਰੇ ਅੰਗਾਂ ਦੀ, ਬਿਲਕੁਲ
ਵੀਰੇ। ਗਰਮੀ ਦੇ ਗਰਮੀ ਦੇ ਪੂਰੇ ਤੇਰਾ ਭਰਾ ਮੇਰਾ, ਗਰਮੀ ਦੇ ਸੀਜ਼ਨ ਦੀ ਪੁੱਲ ਇੱਕ ਨੰਬਰ ਆ ਵੀਰੇ ਇਹ ਯਾਰ।
ਬਿਲਕੁਲ ਐਨ ਸਟਰੇਟਨੈਸ ਢੂਹੀ, ਕੱਲਾ ਕੱਲਾ ਨਿਖੜਵਾ ਥਣ,
ਤੇ ਠੰਡੀ ਸੀਲ ਦੇਖੀ, ਤੇ ਸੀਲ ਠੰਡੀ ਤੇ ਬਾਹਲੀ ਚੰਗੀ ਆ ਦੋਨੋਂ। ਫੇਸ ਕੁਆਲਿਟੀ ਦੇਖੀ,
ਸੀਲ ਠੰਡੀ ਵੀਰ ਕਹਿੰਦਾ ਬਥੇਰੀ ਐ। ਗਰਮੀ ਦਾ ਮੌਸਮ ਤੁਹਾਨੂੰ ਵੀ ਲੰਘ ਗਿਆ, ਮੀਂਹ ਪੈਣ ਲੱਗ ਗਏ, ਇਹੋ ਜਿਹੀਆਂ ਵਹਿੜਾਂ ਦੀ ਅੱਜ ਕੱਲ੍ਹ ਡਿਮਾਂਡ ਬਹੁਤ ਹੈ। ਆਹ ਨੇੜੇ ਤੋਂ ਚੈੱਕ ਕਰ ਸਕਦੇ ਹੋ ਦੋਸਤੋ, ਚਰਖੇ ਦੀਆਂ ਪੂਣੀਆਂ ਵਰਗੇ ਥਣ ਨੇ, ਬਿਲਕੁਲ ਪੋਲੀ ਚਵਾਈ ਗੰਨੇ ਵਾਲੀ, ਮੋਟੀ ਮੋਟੀ ਧਾਰਾ ਧਾਰਾਂ ਲੈਬ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ।
ਇੱਕ ਨੰਬਰ ਆ ਵੀਰੇ ਚਬਾਈ। ਦੋਨਾਂ ਪਾਸੇ ਵੀ ਬਾਤਰ ਤੇ ਦੋਨੇ ਪਾਸੇ ਬਹਿ ਕੇ ਕੋਈ ਚੱਕਰ ਨਹੀਂ ਵੀਰੇ ਯਾਰ।
ਦੋਨੇ ਪਾਸੇ ਬਹਿ ਕੇ ਮਿਲਕਿੰਗ ਕਰਕੇ ਵੀਰ ਦੇ ਘਰੋਂ ਚੰਗੀ ਤਰ੍ਹਾਂ ਤਸੱਲੀ ਨਾਲ ਲਿਜਾ ਸਕਦੇ ਹੋਗੇ। ਲੈਬ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ, ਕੋਈ ਵੀਡੀਓ ਦੇ ਵਿੱਚ ਆਪਣਾ ਕੱਟ ਨਹੀਂ ਹੈਗਾ ਬੱਚਾ ਲਾ ਕੇ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਆ, ਆਨਲਾਈਨ ਬੇਝਿਜਕ ਹੋ ਕੇ ਮੰਗਾ ਲਿਓ, ਵੀਰ ਦੀ ਫੁੱਲ ਰਿਕੁਆਇਰਮੈਂਟ ਹੋਊ, ਕਹਿਣ ਦਾ ਭਾਵ ਫੁੱਲ ਗਾਰੰਟੀ ਹੋਊ, ਸੀਲ ਠੰਡੀ।
ਲੈ ਵੀਰੇ
ਜਿਹੜੇ ਵੀਰਾਂ ਦਾ ਡੇਅਰੀ 'ਚ ਦੁੱਧ ਘਟਦਾ ਹੈਗਾ, ਉਹ ਵੀਰ ਨੂੰ ਜ਼ਰੂਰ ਫੋਨ ਲਾ ਲਿਓ।
ਦੇਖੀ ਥਣ ਦੇਖੀ, ਮੁੱਠੀ ਆ ਜਮਾ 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 ਕੋਲ
ਬਿਲਕੁਲ ਤਿਆਰ ਦੁੱਧ ਵਾਲੀ ਵਹਿੜ ਆ। ਵੀਰੇ ਹੁਣ ਕਿੰਨੇ ਕੁ ਬੋਲੇ ਤੋਂ ਸਟਾਰਟਿੰਗ ਹੋਊਗੀ?
ਵੀਰੇ। ਤੁਹਾਨੂੰ ਤੜਕੇ ਸੱਤ ਅੱਠ ਕਿਲੋ ਦੁੱਧ, ਸੱਤ ਅੱਠ ਚੌਦਾਂ ਪੰਦਰਾਂ ਕਿਲੋ ਦੁੱਧ ਤਾਂ ਹੁਣ ਹੋਊ ਸਟਾਰਟ ਵੀਰੇ ਯਾਰ।
ਵੀਰ ਕਹਿੰਦਾ ਵੀ ਪੰਦਰਾਂ ਹੈਗਾ, ਤੁਸੀਂ ਤੇਰਾਂ ਮੰਨ ਕੇ ਲੈ ਲਿਓ, ਬੋਲੇ ਤੋਂ ਸਟਾਰਟਿੰਗ ਆ।
ਹਾਂ, ਤੇ ਥਣ ਲੈ ਵੀ
ਜੇ ਕੋਈ ਵੀਰ ਚੰਗੀ ਸਾਂਭ ਲੂਗਾ ਤਾਂ ਸਤਾਰਾਂ ਅਠਾਰਾਂ ਸੇਰ ਦੁੱਧ ਵਹਿੜ ਨੇ ਬੜੇ ਆਰਾਮਦਾਰੀ ਨਾਲ ਪਾਉਣ।
ਸਤਾਰਾਂ ਅਠਾਰਾਂ ਕਿਲੋ ਦੁੱਧ ਦੁੱਧ ਦਿੱਤਾ ਹੋਇਆ ਪਹਿਲਾਂ ਨੇ, ਬਸ ਸਤਾਰਾਂ ਅਠਾਰਾਂ ਮੰਨ ਕੇ ਲੈ ਲਿਓ, ਦੁੱਧ ਦਾ ਵੀਹ ਸੇਰ ਵੀ ਦੇ ਸਕਦੇ ਬਾਈ ਨਾ, ਬਾਕੀ ਸੇਵਾ।
ਵੀ ਵੀਰ ਕਹਿੰਦਾ ਵੀ ਦੁੱਧ ਤਾਂ ਵੀਹ ਵਾਲੀ ਹੈ, ਮੰਨ ਕੇ ਸਤਾਰਾਂ ਲੈ ਲਿਓ। ਪਲੂਨ ਨੇ ਸਤਾਰਾਂ ਕਿਲੋ ਦੁੱਧ ਦਿੱਤਾ।
ਤੇ ਫਿਰ
ਦੇਖੋ ਫੀਟਿੰਗ ਵਾਲਾ ਅਡਰ ਬਹੁਤ ਘੱਟ ਦੇਖਣ ਨੂੰ ਮਿਲਦਾ।
ਤੇ ਮੂੰਹ ਵੀ ਕੱਢ ਖਾਈ ਜਿਵੇਂ ਫੇਰ ਲੇਬਰ ਦੇ ਕਿਵੇਂ ਨਾਲਾ ਦੇਖੀ, ਕਿਵੇਂ ਅਡਰ ਦੇ ਸਾਰਾ ਐ ਪਿਆ ਭਾਰਤ ਦਾ ਨਕਸ਼ਾ ਬਣਿਆ ਪਿਆ।
ਦੇਖੋ ਆਹ ਦੇਖ ਸਕਦੇ ਹੋ ਦੋਸਤੋ, ਹਵਾਨੇ ਤੇ ਬੇਨਜ ਵੀ ਬਹੁਤ ਚੰਗੀਆਂ ਨੇ।
ਲੈ ਲੈ
ਚਵਾਈ ਵੀਰੇ ਬੱਚਾ ਲਾ ਕੇ ਧਾਰਾਂ ਮਾਰ ਕੇ ਦਿਖਾ ਦਿਓ।
ਰੇਟ ਵਾਜਬ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ ਵੀਰ ਤੋਂ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜਰੂਰ ਸੰਪਰਕ ਕਰ ਲਿਓ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਸਤਾਨਵੇਂ ਸੱਤ ਸੌ ਵੀਰੇ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ।
ਪਝੱਤਰ ਛੇ ਚੁਤਾਲੀ ਵੀਰੇ,
ਕੋਈ ਨਿਆਣੇ ਦੀ ਲੋੜ ਨਹੀਂ, ਕਿਸੇ ਪਾਸਿਓਂ ਡਰਦੀ ਨਹੀਂ, ਆਏ ਨਹੀਂ ਹੈਗਾ ਵੀ ਗਵਾਂਢੀ ਬਾਹਰ ਚ ਆ ਕੇ ਖੜ ਗਿਆ ਤੇ ਗਾਂ ਆਪਣੀ ਹੱਲ ਜੂਗੀ।
ਦੋਨਾਂ ਪਾਸੇ ਖੜ ਕੇ ਨਾ।
ਬੇਝਿਜਕ ਹੋ ਕੇ ਮੰਗਾ ਲਿਓ। ਬਿਲਕੁਲ ਸੀਲ ਸ਼ਾਂਤ ਠੰਡੇ ਸੁਭਾਅ ਵਾਲੀ ਵੈੜ ਹੈਗੀ। ਆਹ ਦੇਖ ਸਕਦੇ ਹੋ, ਬੱਚਾ ਚੱਟਦੀ ਆ, ਰਾਤ ਦੀ ਸੂਈ ਹੈਗੀ ਵੀਰ ਕਹਿੰਦਾ।
ਇੱਕ ਨੰਬਰ ਆਏ ਬੋਲੀ ਕਲਰ ਲੈ ਲੈ ਆ ਲੈ ਜਾਂ ਪੀਲਾ ਪਿਆ ਹਲਦਾ ਵੀਰੇ ਦਾ
ਤਾਂ ਆਹ ਦੇਖ ਸਕਦੇ ਹੋ ਦੋਸਤੋ, ਬਿਲਕੁਲ ਬੋਲਾ ਕਹਿਣ ਕਹਾਉਣ ਨੂੰ ਆ ਪੀਲਾ ਪਿਆ ਜਮਾ ਐਨ, ਵਿਹਲੀ ਕਰੀ ਹੋਈ ਆ ਵੀਰ ਕਹਿੰਦਾ ਸਵੇਰੇ ਆਪਣੀ।
ਬਿਲਕੁਲ ਬੇਲੀ। ਦੁਬਾਰਾ ਤੜਕੇ ਦੇਖ ਲਿਆ ਕੇ ਬਈ, ਕੋਈ ਚੱਕਰ ਹੀ ਕੋਈ ਨਹੀਂ ਯਾਰ।
ਰੇਟ ਬਿਲਕੁਲ ਐਨ ਵਾਜਬ ਕਰਵਾਉਣਾ ਜਸਨੋ ਵਾਲਾ ਵੀਰ ਤੋਂ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਬਾਈ ਨਾਲ ਜ਼ਰੂਰ ਗੱਲਬਾਤ ਕਰ ਲਿਓ। ਬਿਲਕੁਲ ਵਾਜਬ ਰੇਟ ਵੀਰੇ, ਰੇਟ ਕੀ ਹੋਊਗਾ ਵਾਜਬ ਜਾਂ ਜਮਾ ਜਸਨ?
ਮੂੰਹ ਵਾਲਾ ਪੈਂਹਠ ਕਰਾ, ਸੱਤਰ ਕਰਾ ਜਾਂ ਪਹਿਲਾਂ ਮੈਂ ਸੱਤਰ ਸੱਤਰ ਦੀਆਂ ਬੱਸੀਆਂ ਵੇਚੇ ਨੇ, ਬਾਹਠ ਹਜ਼ਾਰ ਦੀ ਬੱਸੀ ਦੇ ਦਾਂਗੇ ਵੀਰੇ ਆਪਾਂ।
ਵੀਰ ਕਹਿੰਦਾ ਸੱਤਰ ਪਝੱਤਰ ਕੁਛ ਕਰਾ ਲਓ, ਬਾਹਠ ਹਜ਼ਾਰ ਦੀ ਬੱਸੀ ਦੇ ਦਾਂਗੇ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਇੱਕ ਗੱਲ ਹੋਰ ਆ ਦੋਸਤੋ, ਘਰੇ ਆਉਂਗੇ ਵੀਰ ਨਿਰਾਸ਼ ਕਰਕੇ ਨਹੀਂ ਮੋੜਦਾ ਤੁਹਾਨੂੰ, ਗਾਂ ਦੇ ਕੇ ਮੋੜੂਗਾ ਜੇ ਤੁਹਾਡਾ ਲੈਣ ਦੀ ਇੱਛਾ ਹੋਈ।
ਜਾਂ ਬਾਕੀ ਹੋਰ ਆ। ਹਾਂ, ਇੱਕ ਬਾਈ ਹੋਰ ਆ ਖਾਸੀਅਤ ਚ, ਜੋ ਰੋਟੀ ਖਾ ਕੇ ਦੁਬਾਰੇ ਥੱਲੇ ਫੇਰ ਵੜ ਜੂ, ਕੁਝ ਨਹੀਂ ਕਹਿੰਦੀ ਲੈ ਬਈ,
ਹਾਂ, ਸੀਲ ਠੰਡੀ ਤਾਂ ਇੰਨੀ ਆ, ਮੰਨ ਲਓ ਵੀ ਕੱਟਾ ਚੁੰਗੀ ਜਾਵੇ, ਬੱਸਾ ਚੁੰਗੀ ਜਾਵੇ, ਕੋਈ ਗੱਲਬਾਤ ਦਿੱਕਤ ਵਾਲੀ।
ਕੁਝ ਨਹੀਂ ਕਹਿੰਦੀ ਵੀਰੇ, ਇੱਕ ਨੰਬਰ ਆ ਵੀਰੇ।
ਆਹ ਦੇਖੋ, ਦੋਨੇ ਪਾਸੇ ਬਹਿ ਕੇ ਚਬਾਉਂਦੀ ਹੈਗੀ।
ਪੁੱਠੇ ਪਾਸੇ ਦਾ
ਆਹ ਦੇਖ ਸਕਦੇ ਹੋ ਦੋਸਤੋ, ਬਿਲਕੁਲ ਐਨ ਮੋਟੀ ਧਾਰ, ਗੋਲ ਬਰੀ ਜਮਾ ਚਰਖੇ ਦੀਆਂ ਪੂਣੀਆਂ ਵਰਗੀਆਂ ਧਾਰਾਂ ਨੇ, ਕੋਈ ਬੈਠ ਡਰਦੀ ਨਹੀਂ।
ਇੱਕ ਨੰਬਰ ਤੋਰਿਆ ਖੜਾ
ਤਿੰਨ ਬੰਦੇ ਬੈਠੇ ਨੇ, ਨਹੀਂ ਆਮ ਪਸ਼ੂ ਇੱਕ ਬੰਦੇ ਤੋਂ ਹੀ ਉੱਪਰਾਂ ਮੰਨੀ ਜਾਂਦਾ। ਆਹ ਦੇਖ ਸਕਦੇ ਹੋ ਦੋਸਤੋ, ਚਾਰਾਂ ਚੋਂ ਐ ਪੈਂਦੀਆਂ ਧਾਰਾਂ, ਚਰਖੇ ਦੀਆਂ ਪੂਣੀਆਂ ਵਰਗੀਆਂ, ਬਿਲਕੁਲ ਮੋਟਾ ਮੋਟਾ ਚੋਣ, ਵਾਜਬ ਰੇਟ
ਬਾਈ ਇੱਕ ਵੀਰੇ ਅੱਗੇ ਕਹਿੰਦਾ ਕ੍ਰਾਸ ਗਾਂ ਲੈਣੀ ਵੀਰੇ ਨੇ, ਬਾਹਲਾ ਦੇ ਫੋਨ ਆਏ ਤੇਰੀ ਵੀਡੀਓ ਦੇ ਵਿੱਚ ਦੇਖ ਕੇ ਵੀ ਕ੍ਰਾਸ ਗਾਂ ਹੋਰ ਲੈਣੀ, ਮੈਂ ਪਹਿਲਾਂ ਵੀਡੀਓ ਪਾਈ ਸੀ ਤੇਰੀ।
ਵੀ। ਆ ਪਹਿਲਾਂ ਵੇਖੀ ਸੀ ਵੀਰੇ, ਪਹਿਲਾਂ ਵੀਡੀਓ ਪਾਈ ਸੀ ਵੀਰ ਕਹਿੰਦਾ ਬਹੁਤ ਵੀਰਾਂ ਦੇ ਫੋਨ ਆਏ ਵੀ ਕ੍ਰੋਸ ਅੰਗ 'ਚ ਬੈਠ ਲੈਣੀ ਹੈਗੀ।
ਹਾਂ ਹਾਂ ਵੀ ਕੀ ਦਸ ਪੰਦਰਾਂ ਮਿੰਟ ਹੋ ਗਈ।
ਇਹਨੂੰ ਜਰਸੀ ਦਾ ਕ੍ਰੋਸ ਮੰਨ ਲਿਓ, ਐਚ ਐਫ ਦਾ ਕ੍ਰੋਸ ਮੰਨ ਲਿਓ।
ਇੱਕ ਨੰਬਰ ਬੰਨ ਤੇ ਖੇਡੀ ਜਾ, ਕੁਝ ਨਹੀਂ ਕਹਿੰਦੀ ਵੀਰੇ। ਲੈ ਲੈ ਮੂੰਹ ਵੀ ਕਾਲੀ ਇਹਦੀ ਲੈ।
ਬਿਲਕੁਲ ਸੀਲ ਠੰਡੀ, ਵਾਜਬ ਰੇਟ ਬਾਹਠ ਹਜ਼ਾਰ ਕੀਤਾ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਚਵਾਈ ਦੇਖੋ ਦੋਸਤੋ, ਐਦਾਂ ਜੀ ਕਰਦਾ ਵੀ ਮੈਂ ਵੀ ਚੋ ਕੇ ਦੇਖ ਲਾਂ।
ਲੈ।
ਬਹੁਤ ਸੀਲ ਸ਼ਾਂਤ ਠੰਡੇ ਸੁਭਾਅ ਵਾਲੀ ਵੈੜ ਆ। ਵਾਜਬ ਰੇਟ ਵੀਰ ਨੇ ਬਾਹਠ ਹਜ਼ਾਰ ਮੰਗਿਆ। ਘਰੇ ਆਏ ਬੰਦਾ ਮਾਣ ਤਾਣ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ।